ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਅਸੀਂ ਜਦੋਂ ਗੁਰਦੁਆਰੇ ਆਏ ਤੇ ਅਸੀਂ ਦੇਖਿਆ ਸਾਰਿਆਂ ਦੇ ਜਿੱਦਾਂ ਹੱਥਾਂ ਦੇ ਵਿੱਚ ਸਾਈਨ ਕਰਵਾ ਰਹੇ ਸੀਗੇ ਤੁਸੀਂ। ਜੀ ਹਾਂ, ਤੇ ਇਸ ਸਾਈਡ ਤੇ ਵੀ ਇਹ ਤੁਹਾਡਾ ਬੈਨਰ ਲੱਗਿਆ ਹੋਇਆ ਬਲਿਓ ਚਿਰਾਗ। ਸੋ ਇਹ ਕਿਹੜਾ ਉਪਰਾਲਾ ਆ?
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਨੋਟਿਸ ਕੀਤਾ ਜੀ।
ਜੀ।
ਤੇ ਸਾਡਾ ਇਹ ਬਲਿਓ ਚਿਰਾਗ ਇੱਕ ਅਸੀਂ ਕੰਪੇਨ ਕਰ ਰਹੇ ਹਾਂ ਕਿ Guru Nanak ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਆ, ਉਹ ਨਵੰਬਰ ਦਾ ਮਹੀਨਾ ਜਦੋਂ ਆਉਂਦਾ ਕਿ ਪੂਰਾ ਮਹੀਨਾ ਆਪਾਂ ਆਪਣੇ ਘਰਾਂ 'ਤੇ, ਦੁਕਾਨਾਂ 'ਤੇ, ਕਾਰੋਬਾਰਾਂ 'ਤੇ ਪੂਰਾ ਮਹੀਨਾ ਲੜੀਆਂ ਲਾਈਟਾਂ ਲਾ ਕੇ ਉਹਨੂੰ ਵੱਡੇ ਲੈਵਲ 'ਤੇ ਇੱਕ ਵੱਡੀ ਦੀਵਾਲੀ ਵਾਂਗੂ ਮਨਾਈਏ ਅਤੇ ਗੁਰੂ ਮਹਾਰਾਜ ਪਾਤਸ਼ਾਹ ਦਾ ਨਾਂ ਅਤੇ ਮੈਸੇਜ ਪੂਰੀ ਦੁਨੀਆ 'ਚ ਫੈਲਾਈਏ ਜੀ।
ਜੀ, ਠੀਕ ਹੈ ਜੀ।
ਇਹ ਸਾਡਾ ਹੈਗਾ ਜੀ।
ਜੀ। ਸੋ ਇਹਦੇ ਨਾਲ ਜਿੱਦਾਂ ਆਪਣੇ ਪੰਜਾਬੀ ਕਮਿਊਨਿਟੀ, ਇੰਡੀਅਨ ਕਮਿਊਨਿਟੀ ਆ, ਸੋ ਤੁਸੀਂ ਇਹ ਚੀਜ਼ ਨੋਟਿਸ ਕੀਤੀ ਘਰਾਂ ਦੇ ਵਿੱਚ ਲਾਈਟਾਂ ਜਿਹੜੀਆਂ ਲਾਉਣੀਆਂ, ਉਹਦੇ ਨਾਲ ਸਿੱਖੀ ਦਾ ਪ੍ਰਚਾਰ ਜਿੱਦਾਂ ਇਹ ਕਿਸ ਤਰ੍ਹਾਂ ਰਿਲੇਟ ਕਰਨਗੀਆਂ ਇਹ ਚੀਜ਼ਾਂ?
ਜਦੋਂ Guru Nanak ਪਾਤਸ਼ਾਹ ਜੀ ਨੇ ਕੀ ਕੀਤਾ ਸੀਗਾ ਕਿ ਉਹਨਾਂ ਨੂੰ ਤਾਂ ਸਭ ਪਤਾ ਸੀ ਨਾ, ਉਹ ਸੂਰਜ ਵਾਲਾ ਜੇ ਪਾਣੀ ਸੁੱਟਦੇ ਸੀ ਨਾ ਟੂ ਕ੍ਰੀਏਟ ਅਟੈਂਸ਼ਨ ਹੈ ਨਾ।
ਹੂੰ ਹੂੰ ਜੀ, ਹਾਂਜੀ ਜੀ।
ਤੇ ਜਦੋਂ ਆਪਾਂ ਸਾਰੇ ਸਿੱਖਾਂ ਦੇ ਘਰਾਂ 'ਚ ਲਾਈਟਾਂ ਲੱਗਣਗੀਆਂ ਤੇ ਸਾਰੇ ਲਾਗਲੇ ਪੁੱਛਣਗੇ ਵੀ ਲਾਈਟਾਂ ਕਿਉਂ ਲਾਈਆਂ ਨੇ, ਤੇ we will have topic to discuss ਹੈ ਨਾ ਕਿ ਲਾਈਟਾਂ ਤਾਂ ਲਾਈਆਂ ਨੇ, ਇਹ Guru Nanak ਪਾਤਸ਼ਾਹ ਜੀ ਨੇ, ਸਾਡੇ ਗੁਰੂ ਨੇ, ਇਹ ਜਗਤ ਗੁਰੂ ਨੇ, ਇਹ ਉਹਨਾਂ ਦਾ ਮੈਸੇਜ ਆ।
ਹੂੰ ਹੂੰ ਨੋਟਿਸ ਕਰਨਗੇ ਜੀ। ਜੀ ਜੀ।
ਤੇ ਜਦੋਂ ਵੀ ਮੈਸੇਜ ਅੱਜ ਤੱਕ ਅਸੀਂ ਦੇਖਿਆ, ਕੋਈ ਵੀ ਕਮਿਊਨਿਟੀ ਦਾ ਬੰਦਾ ਜਦੋਂ ਮੈਸੇਜ ਉਹ ਪੜ੍ਹਦਾ ਵਾ, ਜਦੋਂ ਉਹ 'ਤੇ ਮਹਾਰਾਜ ਕਿਰਪਾ ਕਰਦੇ ਤੇ ਪੜ੍ਹਾਉਂਦੇ ਤੇ ਉਹ ਕਹਿੰਦਾ ਆਹ ਤੇ ਬਹੁਤ ਹੀ ਸੋਹਣਾ ਮੈਸੇਜ ਆ। ਤੇ ਜੇ ਉਹ ਮੈਸੇਜ ਪਹੁੰਚੇ ਹੀ ਨਾ, ਇਹ ਤਾਂ ਮਤਲਬ ਆਪਾਂ ਜਸਟਿਸ ਨਹੀਂ ਕੀਤਾ, ਆਪਾਂ ਗੁਰੂ ਮਹਾਰਾਜ ਦੇ ਪੁੱਤਰ ਹੋਣ ਦਾ ਜਿਹੜਾ ਸਾਡਾ ਹੱਕ ਅਦਾ ਨਹੀਂ ਕੀਤਾ।
ਜੀ। ਜੀ।
ਇਹ ਅਸੀਂ ਕਰ ਰਹੇ, ਕੋਸ਼ਿਸ਼ ਕਰ ਰਹੇ ਹਾਂ।
ਜੀ। ਸੋ ਬੇਸਿਕਲੀ ਯਾਨੀ ਕਿ ਸ਼ੁਰੂਆਤ ਇੱਥੋਂ ਆ ਕਿ ਸਭ ਤੋਂ ਪਹਿਲਾਂ ਜਿੱਦਾਂ ਸਾਰੇ ਜਾਣੇ ਲਾਈਟਾਂ ਲਾਓ ਘਰ ਦੇ ਵਿੱਚ, ਤਾਂ ਜੋ ਬਾਕੀਆਂ ਦੇ ਨੋਟਿਸ 'ਚ ਇਹ ਗੱਲ ਆਵੇ।
ਹਾਂਜੀ, ਆਪਣਾ ਇੱਕ ਹੈਗਾ ਕਿ 30 ਦਿਨ ਪੂਰੇ ਕਰਨੇ ਆ, ਉਸ ਕਰਕੇ ਅਸੀਂ ਆਹ ਜਿਹੜਾ ਸਾਈਨ ਅਪ ਕਰਨਾ, ਲੈਟਰ ਹੈਡ ਸਾਈਨ ਅਪ ਕਰਨਾ, ਇਹਦੇ ਤੇ ਆਪਾਂ ਪੂਰੀ ਡਿਟੇਲ ਭੇਜਣੀ ਹੈਗੀ ਆ, ਇਸੇ ਕਰਕੇ ਸਾਈਨ ਅਪ ਕਰ ਰਹੇ ਹਾਂ ਨਾ।
ਅੱਛਾ ਜੀ। ਜੀ, ਠੀਕ ਹੈ ਜੀ। ਅੱਛਾ ਜੀ। ਹੂੰ ਹੂੰ
ਇਹਦੇ ਤੇ ਆਪਾਂ ਇੱਕ ਜਿਹੜੀ ਲਹਿਰ ਬਣਾਉਣੀ ਨਾ, ਉਹ ਲਹਿਰ ਵਾਸਤੇ ਆਪਣੇ ਇੰਸਟਰਕਸ਼ਨਸ ਆ ਜਾਣਗੀਆਂ, ਹੁਣ ਆਪਾਂ ਇਸ ਤਰ੍ਹਾਂ ਕਰੀਏ, ਇਸ ਤਰ੍ਹਾਂ ਕਰੀਏ।
ਹੂੰ ਹੂੰ
ਇਹ ਸਾਡੇ ਸਾਰੇ ਬੱਚੇ ਨਾਲ ਸੇਵਾ ਕਰਦੇ ਆ ਜੀ, ਤੇ ਇਹਨਾਂ ਨੂੰ
ਜੀ। ਹਾਂਜੀ, ਬਿਲਕੁਲ, ਅਸੀਂ ਦੇਖਿਆ। ਹਾਂਜੀ। ਸੋ ਇਨ ਕੇਸ ਅਗਰ ਜਿੱਦਾਂ ਕੋਈ ਹੁਣ ਤੁਸੀਂ ਘਰਾਂ 'ਚ ਲਾਈਟਾਂ ਲਾਈਆਂ ਤੇ ਕੋਈ ਤੁਹਾਨੂੰ ਪੁੱਛੇ, ਫਿਰ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੱਸੋਗੇ ਕਿ ਜਿੱਦਾਂ ਸਟਾਰਟਿੰਗ ਤੋਂ Guru Nanak ਪਾਤਸ਼ਾਹ ਜੀ ਦੇ ਬਾਰੇ, ਜਾਂ ਕੋਈ ਰੈਂਡਮ ਗੋਰਾ ਤੁਹਾਨੂੰ ਪੁੱਛਦਾ ਆ ਕਿ ਤੁਸੀਂ ਇਹ ਲਾਈਟਾਂ ਕਿਉਂ ਲਾਈਆਂ, ਫਿਰ ਉਹਨਾਂ ਨੂੰ ਤੁਸੀਂ ਕੀ ਜਿੱਦਾਂ ਕਹੋਗੇ ਵੀ?
ਆਹ ਮੇਨ ਰੀਜ਼ਨ ਕਿ ਲਾਈਕ ਬਲਿਓ ਚਿਰਾਗ ਦਾ ਕਰਦੇ ਆ, ਲਾਈਕ ਇਹ ਆ ਕਿ ਜਿਹੜਾ ਗੁਰਪੁਰਬ ਸੈਲੀਬ੍ਰੇਸ਼ਨ ਆ, ਉਹ ਵੱਡੀ ਤਰ੍ਹਾਂ ਹੋਵੇ, ਵੱਡੀ ਤਰ੍ਹਾਂ ਸੈਲੀਬ੍ਰੇਟ ਕਰੀਏ, ਅਸਲੀ ਦੀਵਾਲੀ ਵਾਂਗੂ ਪੂਰੀ ਲਾਈਟਾਂ ਲਾ ਕੇ ਕਰੀਏ।
ਹਾਂਜੀ ਜੀ। ਹੂੰ ਹੂੰ
ਐਂਡ then ਜਿਹੜਾ ਉਹ ਸੈਲੀਬ੍ਰੇਟ ਕਰਨੇ ਨਾਲ ਫਿਰ ਮਹਾਰਾਜ ਜੀ ਦਾ ਜਿਹੜਾ ਨਾਂ ਉਹ ਵੀ ਰੋਸ਼ਨ ਹੁੰਦਾ।
ਜੀ।
ਸੋ ਉਹੀ ਸਟੇਜਿਸ ਇਹੀ ਆ ਕਿ ਲਾਈਕ ਇੱਥੋਂ ਸ਼ੁਰੂ ਕਰਕੇ ਫਿਰ ਗਾਹਾਂ ਉਹੀ ਜਿਹੜਾ Guru Nanak ਦੇਵ ਜੀ ਦਾ ਮੈਸੇਜ ਉਹ ਸਾਰਿਆਂ ਨੂੰ ਪਹੁੰਚੇ, ਉਹ ਮੈਸੇਜ ਸਾਰੀ ਕਮਿਊਨਿਟੀ
ਜੀ। ਤਾਂ ਉਹਨਾਂ ਦਾ ਮੈਸੇਜ ਵੀ ਤੁਸੀਂ ਥੋੜ੍ਹਾ ਜਿਹਾ।
ਹਾਂਜੀ, ਤੁਹਾਡਾ ਸਵਾਲ ਸੀ ਕਿ ਜੇ
ਹੋਵੇ।
ਹਾਂਜੀ ਹਾਂਜੀ
ਕੋਈ ਗੋਰਾ ਆਊਗਾ, ਪੁੱਛੂਗਾ ਅਸੀਂ ਕੀ ਮਨਾਉਂਦੇ ਹਾਂ, ਅਸੀਂ ਦੱਸਾਂਗੇ ਕਿ ਜੋ ਸ਼੍ਰੀ Guru Nanak ਦੇਵ ਜੀ ਦਾ ਮੈਸੇਜ ਸੀ, ਉਹ ਸੀ ਏਕਤਾ ਦਾ, ਇੱਕ ਪਿਆਰ ਦਾ, ਕਿ ਅਸੀਂ ਸਾਰੇ ਇੱਕ ਭੈਣ ਭਰਾ ਹੈਗੇ ਆ ਕਿ ਸਾਡਾ ਜਿਹੜਾ ਸਕਿਨ ਕਲਰ ਆ, ਸਾਡਾ ਜਿਹੜਾ ਰਿਲੀਜਨ, ਕਾਸਟ ਜੋ ਵੀ ਆ, ਉਹ ਮਾਇਨੇ ਨਹੀਂ ਰੱਖਦਾ, ਕਿਉਂਕਿ ਸਾਡੇ ਵਿੱਚ ਉਹ ਜਿਹੜੀ ਜੋਤ ਆ, ਉਹ ਸਾਡੀ ਇੱਕ ਆ, ਇੱਕ।
ਜੀ। ਜੀ ਜੀ ਜੀ, ਉਹ ਇੱਕ ਬਿਲਕੁਲ ਬਿਲਕੁਲ ਜੀ।
ਸੋ ਉਹ ਆਹੀ ਮੈਸੇਜ ਉਹ ਅਸੀਂ ਡੂੰਘਾ ਲੈ ਕੇ ਜਾਣਾ ਚਾਹੁੰਦੇ ਆ ਕਿ ਅਸੀਂ ਸਾਰੇ ਇੱਕ ਆ, ਸਾਰੇ ਭੈਣ ਭਰਾ ਆ।
ਜੀ ਜੀ, ਬਿਲਕੁਲ ਜੀ ਭਾਈ।
ਇਹ ਸਾਡੇ ਇਹ ਭਾਈ ਸਾਹਿਬ ਨੇ, ਸਾਡੇ ਪ੍ਰਿੰਸੀਪਲ ਹੈ ਪੰਜਾਬੀ ਸਕੂਲ ਦੇ, ਗੁਰਮੁਖੀ ਸਕੂਲ ਸਾਡਾ ਚੱਲਦਾ, ਉਹਦੇ ਪ੍ਰਿੰਸੀਪਲ ਸਾਹਿਬ ਆ, ਇਹਨਾਂ ਦੇ ਵੀ ਵਿਚਾਰ ਬੋਲੇ ਲਈਏ।
ਹਾਂਜੀ। ਅੱਛਾ ਜੀ। ਅੱਛਾ ਜੀ। ਜੀ ਹਾਂਜੀ, ਭਾਈ ਸਾਹਿਬ ਜੀ, ਦਿਓ ਵਿਚਾਰ ਆਪਣੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣਾ Uprala ਕਰ ਰਹੇ ਹੋ ਤੁਸੀਂ, ਤੇ ਦੋ ਸ਼ਬਦ।
ਤੇ ਭਾਈ ਸਾਹਿਬ ਜੀ ਨੇ ਦੱਸਿਆ ਕਿ ਕਿੱਦਾਂ ਆਪਾਂ ਬਲਿਓ ਚਿਰਾਗ ਦਾ ਕੀ ਮੈਸੇਜ ਆ, ਪਰ ਇਹਦੇ ਨਾਲ ਜੀ ਪੇਰੈਂਟਸ ਨੂੰ ਵੀ ਆਪਾਂ ਮੈਸੇਜ ਦੇਣਾ ਚਾਹੁੰਦੇ ਆ ਕਿ ਯੂਥ ਨੂੰ ਤੇ ਪੇਰੈਂਟਸ ਨੂੰ ਵੀ, ਜੇ ਤੁਹਾਡੇ ਬੱਚੇ ਸਕੂਲਾਂ 'ਚ ਜਾਂਦੇ ਨੇ ਤਾਂ ਉਹਨਾਂ ਨੂੰ ਗੁਰਪੁਰਬ ਵਾਲੇ ਦਿਨ ਛੁੱਟੀ ਕਰਵਾਓ, ਤਾਂ ਜੋ ਜਦੋਂ ਟੀਚਰ ਪੁੱਛਣ ਜਾਂ ਕਾਉਂਸਲਰ ਪੁੱਛਣ ਜਾਂ ਤੁਸੀਂ ਕਾਲ ਕਰਦੇ ਹੋ ਵੀ ਬੱਚਿਆਂ ਨੇ ਸਾਡੇ ਛੁੱਟੀ ਕਰਨੀ ਆ, ਤਾਂ ਇਹੀ ਦੱਸਣ ਕਿ Guru Nanak ਦੇਵ ਜੀ ਦਾ ਗੁਰਪੁਰਬ ਆ ਤੇ ਅਸੀਂ ਅੱਜ ਛੁੱਟੀ ਕਰਨੀ ਆ।
ਜੀ। ਜੀ। ਹਾਂਜੀ। ਅੱਛਾ ਜੀ। ਹੂੰ। ਜੀ। ਜੀ।
ਤੇ ਉਹਦੇ ਨਾਲ ਕਹਿ ਲਓ ਵੀ ਉਹਨਾਂ ਦੇ ਫਰੈਂਡ ਜੇ ਅਗਲੇ ਦਿਨ ਘਰੇ ਜਾਣਗੇ ਤਾਂ ਉਹਨਾਂ ਫਰੈਂਡ ਪੁੱਛਣਗੇ ਤੂੰ ਕੱਲ੍ਹ ਆਇਆ ਨੀਗਾ, ਤਾਂ ਪਤਾ ਲੱਗੂਗਾ ਵੀ ਹਾਂ Guru Nanak ਦੇਵ ਜੀ ਦਾ ਗੁਰਪੁਰਬ ਸੀਗਾ।
ਜੀ।
ਸੋ ਉਹ ਛੋਟੇ ਬੱਚਿਆਂ 'ਚ ਵੀ ਉਹ ਮੈਸੇਜ ਜਾਊ, ਟੀਚਰ 'ਚ ਮੈਸੇਜ ਜਾਊਗਾ, ਕਮਿਊਨਿਟੀ 'ਤੇ ਹਰ ਸਕੂਲ 'ਚ ਜੇ ਬੱਚੇ ਛੁੱਟੀ ਕਰਨਗੇ, ਐਲੀਮੈਂਟਰੀ, ਮਿਡਲ, ਹਾਈ ਸਕੂਲ ਹੈ ਨਾ, ਤਾਂ ਇਹ ਮੈਸੇਜ ਕਿੱਦਾਂ ਜਿਵੇਂ ਛੋਟੇ ਛੋਟਿਆਂ ਤੋਂ ਵੱਡਿਆਂ ਨੂੰ ਜਾਊਗਾ।
ਹੂੰ। ਜੀ।
ਤੇ ਆਪਣੇ ਬੱਚਿਆਂ ਨੂੰ ਜੇ ਤੁਸੀਂ ਗਿਫਟ ਦਿੰਦੇ ਹੋ, ਆਪਾਂ ਨੂੰ ਪਤਾ ਹੈ ਕਿ ਬੀਇੰਗ ਇੱਥੇ ਅਮਰੀਕਾ 'ਚ ਇੱਕ ਜਿਵੇਂ ਰਿਵਾਜ ਬਣਿਆ ਆ ਕਿ ਕ੍ਰਿਸਮਸ ਮੌਕੇ ਬੱਚੇ ਭਾਲਦੇ ਨੇ ਕਿ ਸਾਨੂੰ ਗਿਫਟ ਦਿਓ, ਹੈ ਨਾ ਜੀ, ਵੀ ਸਾਡੀ ਵਿਸ਼ ਲਿਸਟ ਆ ਜਾਂ ਕੁਛ ਆ।
ਗਿਫਟ ਦਿੰਦੇ ਨੇ, ਹਾਂਜੀ, ਇੱਕ ਦੂਜੇ ਨੂੰ, ਹਾਂਜੀ।
ਆਪਾਂ ਉਹਨੂੰ ਕਨਵਰਟ ਕਰੀਏ, ਬੱਚਿਆਂ ਨੂੰ ਗੁਰਪੁਰਬ ਤੋਂ ਮਹੀਨਾ ਪਹਿਲਾਂ ਕਹੀਏ ਵੀ ਆਪਣੀ ਵਿਸ਼ ਲਿਸਟ ਬਣਾ ਲਓ, ਗੁਰਪੁਰਬ ਆ ਰਿਹਾ Guru Nanak ਦੇਵ ਜੀ ਦਾ ਤੇ ਅਸੀਂ ਤੁਹਾਨੂੰ ਗਿਫਟ ਜਿਹੜੀ ਆ ਗੁਰਪੁਰਬ ਤੇ ਲੈ ਕੇ ਦੇਣੀ ਆ, ਨਾ ਜੋ ਕਿ ਨਵੇਂ ਸਾਲ ਤੇ ਜਾਂ ਕ੍ਰਿਸਮਸ ਤੇ ਲੈ ਕੇ ਦੇਣੀ ਆ।
ਜੀ। ਜੀ। ਹੂੰ।
ਉਹ ਬੱਚੇ ਫਿਰ ਆਪਣੇ ਯਾਦ ਰੱਖਣਗੇ, ਜਦੋਂ ਨਵੇਂ ਕੱਪੜੇ ਪਾ ਕੇ, ਨਵੇਂ ਸ਼ੂਅ ਪਾ ਕੇ, ਨਵੇਂ ਟੋਏ ਲੈ ਕੇ ਸਕੂਲਾਂ 'ਚ ਜਾਣਗੇ, ਉਹ ਦੂਜੇ ਪੁੱਛਣਗੇ ਵੀ ਹਾਲੇ ਤਾਂ ਕ੍ਰਿਸਮਸ ਨਹੀਂ ਆਈ, ਹਾਲੇ ਤਾਂ ਨਵਾਂ ਸਾਲ ਨਹੀਂ ਆਇਆ, ਤੁਸੀਂ ਕਿਉਂ ਗਿਫਟ ਕਿਵੇਂ ਮਿਲ ਗਏ ਤੁਹਾਨੂੰ, ਹੈ ਨਾ?
ਜੀ। ਜੀ।
ਤਾਂ ਉਹ ਇੰਪੈਕਟ ਉਹਦਾ ਬਹੁਤ ਵੱਡਾ ਆ।
ਜੀ, ਬਿਲਕੁਲ।
ਤੇ ਇੱਦਾਂ ਹੀ ਕਾਲਜਾਂ 'ਚ ਜਿਹੜੇ ਸਟੂਡੈਂਟ ਜਾਂਦੇ ਨੇ ਉਹ ਵੀ ਛੁੱਟੀ ਕਰਨ ਉੱਦਣ।
ਹਾਂਜੀ। ਹੂੰ।
ਬਿਜ਼ਨਸ 'ਚ ਆਪਾਂ ਬਿਜ਼ਨਸ ਆਪਣਾ ਕਲੋਜ਼ ਕਰੀਏ ਇੱਕ ਦਿਨ ਲਈ। ਹੁਣ ਜਿਵੇਂ ਭਾਈ ਸਾਹਿਬ ਨੂੰ ਸਾਡੇ ਜਿਨ੍ਹਾਂ ਦੇ ਵੀ ਬਿਜ਼ਨਸ ਹੈਗੇ ਨੇ, ਉਹ ਉਦਣ ਗੁਰਪੁਰਬ ਵਾਲੇ ਦਿਨ ਬਿਜ਼ਨਸ ਬੰਦ ਰੱਖਦੇ ਆ ਤੇ ਬਿਜ਼ਨਸ ਤੇ ਵੀ ਲਾਈਟਾਂ ਲਾਉਂਦੇ ਆ ਤੇ EMPLOYEEਆਂ ਨੂੰ ਬੋਨਸ ਉਦਣ ਦਿੰਦੇ ਆ ਗੁਰਪੁਰਬ ਵਾਲੇ ਦਿਨ, ਤਾਂ ਜੋ ਉਹਨਾਂ ਨੂੰ ਇਹ ਯਾਦ ਰਵੇ ਵੀ ਹਾਂ ਕਿਉਂ ਦਿੱਤਾ ਯਾਰ, ਹਲੇ ਤਾਂ ਮੋਸਟਲੀ ਟ੍ਰੈਂਡ ਆ ਕਿ ਕ੍ਰਿਸਮਸ ਤੇ ਗਿਫਟ ਦੇਣੇ ਆ, ਬੋਨਸ ਦੇਣੇ ਆ।
ਅੱਛਾ ਜੀ। ਜੀ। ਜੀ, ਵਾਹ। ਹਾਂਜੀ। ਕ੍ਰਿਸਮਸ ਤੇ ਜਾਂ ਨਿਊ ਇਅਰ ਜਾਂ ਆਪਣੇ ਦੀਵਾਲੀ ਤੇ ਮੋਸਟਲੀ ਇੰਡੀਆ ਦੇ ਵਿੱਚ ਵੀ ਬੋਨਸ ਮਿਲਦਾ।
ਹਾਂਜੀ, ਇੰਡੀਆ 'ਚ ਜਿਵੇਂ ਦੀਵਾਲੀ ਤੇ ਦਿੰਦੇ ਆ, ਪਰ ਹੁਣ ਆਪਾਂ ਉਹਨੂੰ ਬਦਲੀਏ ਕਿ ਆਪਾਂ ਗੁਰਪੁਰਬ ਵਾਲੇ ਦਿਨ ਹੀ ਆਪਣੇ EMPLOYEES ਨੂੰ ਬੋਨਸ, ਗਿਫਟ, ਆਪਣੇ ਕਲੀਗਸ ਨੂੰ, ਜੇ ਆਪਾਂ ਬਾਹਰ ਕੰਮ ਕਰਦੇ ਹਾਂ, ਜਿਵੇਂ ਆਪਣੇ ਬਹੁਤ ਹੈਗੀਆਂ ਭੈਣਾਂ ਬੀਬੀਆਂ ਜਿਹੜੀਆਂ ਹੌਸਪੀਟਲਸ 'ਚ ਕੰਮ ਕਰਦੀਆਂ ਆ, ਨਰਸਿਸ ਨੇ, ਉਹ ਛੁੱਟੀ ਕਰਨਗੀਆਂ, ਨਾਲ ਦੀਆਂ ਪੁੱਛਣਗੀਆਂ ਤੁਸੀਂ ਕਿਉਂ ਛੁੱਟੀ ਕੀਤੀ।
ਹਾਂਜੀ। ਜੀ। ਜੀ।
ਆਪਣੇ ਡਾਕਟਰ ਜਿਹੜੇ ਹੈਗੇ ਨੇ ਉਹ ਛੁੱਟੀ ਕਰਨਗੇ, ਇੰਜੀਨੀਅਰ ਛੁੱਟੀ ਕਰਨਗੇ, ਤਾਂ ਉਹ ਸਾਰੇ ਪੁੱਛਣਗੇ ਵੀ ਅੱਜ ਕਿਉਂ।
ਜੀ।
ਤਾਂ ਇਹ ਜਿਹੜਾ ਉਹ ਮੈਸੇਜ ਆਊਗਾ ਉਹਦਾ it will be remembered year after year after year.
ਜੀ। ਜੀ। ਸੋ ਭਾਈ ਸਾਹਿਬ ਜੀ, ਜਿੱਦਾਂ ਇਹ ਤੁਸੀਂ ਜਿੰਨੀਆਂ ਵੀ ਜਿਹੜੇ ਵੀ ਉਪਰਾਲੇ ਤੁਸੀਂ ਕਰਨੇ ਆ, ਜਿੱਦਾਂ ਇਹਦੀ ਸ਼ੁਰੂਆਤ ਜਿਹੜੀ ਇਹ ਵਾਲੇ ਤੁਸੀਂ ਪਹਿਲਾਂ ਬਲਿਓ ਚਿਰਾਗ ਤੋਂ ਕੀਤੀ ਕਿ ਜਿੱਦਾਂ ਆਪਾਂ ਲਾਈਟਾਂ ਵਾਲਾ ਪਹਿਲਾਂ ਸ਼ੁਰੂ ਕਰੀਏ, ਫਿਰ ਜਿੱਦਾਂ ਹੌਲੀ ਹੌਲੀ ਜਿੱਦਾਂ।
ਤੇ ਹਾਂਜੀ, ਕਿਉਂਕਿ ਸ਼ੁਰੂ ਕਿ ਇਹ it goes hand in hand ਹੈ ਨਾ ਜੀ, ਹੱਥ ਨਾਲ ਜਿਵੇਂ ਕਿ ਇੱਕ ਨੂੰ ਇੱਕ ਲੜੀ ਆ ਇਹ।
ਹਾਂਜੀ। ਜੀ।
ਇੱਕ ਚੀਜ਼ ਹੈਗੀ ਆ, ਜਿਸ ਤਰ੍ਹਾਂ ਜਦੋਂ ਸੋਚ ਕੇ ਦੇਖੀਏ ਆਪਾਂ ਐਨਾਲਿਟਿਕ, ਜਦੋਂ ਕ੍ਰਿਸਮਸ ਸ਼ੁਰੂ ਹੋਈ ਹੋਊਗੀ ਤੇ ਕਿਸੇ ਤਰੀਕੇ ਨਾਲ ਤੇ ਲੜੀਆਂ ਜਾਂ ਲਾਈਟਾਂ ਲੱਗਣੀ ਸ਼ੁਰੂ ਹੋਈਆਂ ਹੋਣਗੀਆਂ, ਕਿਸੇ ਨੇ ਕਿਸੇ ਨੂੰ ਕਿਹਾ ਜਾਂ ਦੇਖਿਆ ਹੋਊਗਾ।
ਹਾਂਜੀ। ਹਾਂਜੀ। ਬਿਲਕੁਲ ਜੀ, ਵੀ ਰੋਸ਼ਨੀ ਕਰੋ ਜਾਂ ਲਾਈਟਸ ਕਰੋ।
ਤੇ ਕੀ ਹੁਣ ਉਹਨਾਂ ਨੂੰ ਕਿਸੇ ਨੂੰ ਵੀ ਲੋੜ ਪੈਂਦੀ ਕਹਿਣ ਦੀ ਲਾਈਟਾਂ ਲਾਓ?
ਬਿਲਕੁਲ ਨਹੀਂ, ਹਾਂਜੀ।
ਇੱਕ ਲਹਿਰ ਬਣ ਗਈ ਨਾ।
ਲਹਿਰ ਬਣ ਗਈ, ਹਾਂਜੀ।
ਤੇ ਜੇ ਆਪਾਂ ਅੱਗੇ ਨੂੰ ਸੋਚੀਏ, ਅੱਜ ਤੋਂ 2 ਸਾਲ ਬਾਅਦ ਜਦੋਂ ਸਭ ਦੇ ਲਾਈਟਾਂ ਲੱਗ ਗਈਆਂ ਤੇ ਫਿਰ ਇਹੀ ਬਣ ਜੂ ਨਾ ਵੀ ਸਾਰੇ ਇਹ ਨਹੀਂ ਕਹਿਣਗੇ ਕੀ ਹੋ ਰਿਹਾ, ਸਾਰੇ ਕਹਿਣਗੇ ਗੁਰਪੁਰਬ ਹੈ।
ਹੂੰ। ਜੀ।
ਅਸੀਂ ਫਿਰ ਕੀ ਰੱਖਿਆ ਉਹਦਾ ਨਾਂ? ਪੁਰਬ ਮੁਬਾਰਕ। ਸਾਰੇ ਕਹਿਣਗੇ ਪੁਰਬ ਮੁਬਾਰਕ, ਪੁਰਬ ਮੁਬਾਰਕ।
ਜੀ।
ਤੇ ਹੁਣ ਕਿਤੇ ਕਹਿੰਦੇ ਆ ਮੈਰੀ ਕ੍ਰਿਸਮਸ, ਮੈਰੀ ਕ੍ਰਿਸਮਸ।
ਜੀ।
ਤੇ ਸਾਨੂੰ ਵੀ ਖੁਸ਼ੀ ਹੁੰਦੀ ਨਾ, ਆਪਾਂ ਵੀ ਕ੍ਰਿਸਮਸ ਕਿੱਦਾਂ ਭੱਜੇ ਫਿਰਦੇ ਆ, ਕ੍ਰਿਸਮਸ ਆ ਜੀ, ਕ੍ਰਿਸਮਸ ਆ। ਆਪਾਂ ਕਹਿਣਗੇ ਪੁਰਬ ਮੁਬਾਰਕ, ਪੁਰਬ ਮੁਬਾਰਕ।
ਬਿਲਕੁਲ। ਹਾਂਜੀ, ਬਿਲਕੁਲ। ਬਾਕੀ ਭਾਈ ਸਾਹਿਬ ਜੀ, ਜਿੱਦਾਂ ਇੰਡੀਆ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ, ਮਤਲਬ ਇੰਡੀਆ 'ਚ ਸਾਰੇ ਲਾਈਟਿੰਗ ਕਰਦੇ ਆ, ਪਰ ਇੱਥੇ ਆਪਾਂ ਨੂੰ US ਦੇ ਵਿੱਚ ਇਹ Uprala ਕਰਨ ਦੀ ਲੋੜ ਆ ਜਿੱਦਾਂ।
ਹਾਂਜੀ, ਇੱਥੇ ਵੀ ਲੋੜ ਆ। ਹਾਂਜੀ,
ਇੰਡੀਆ ਵੀ ਕਰਦੇ ਆ, ਆਪਣੇ ਕਰਦੇ ਆ, ਜਿੱਦਾਂ 1-2 ਦਿਨ ਕਰਦੇ ਆ ਸਾਰੇ।
ਹਾਂਜੀ।
ਪਰ ਇੱਕ ਚੀਜ਼ ਮੈਂ ਆਪਣੇ ਘਰ ਦੇ ਦੇਖਾਂ ਅੱਜ ਤੋਂ 2 ਸਾਲ ਪਹਿਲਾਂ, ਤੇ ਸਾਨੂੰ ਦੀਵਾਲੀ ਦਾ ਜ਼ਿਆਦਾ ਸੀਗਾ, ਦੀਵਾਲੀ ਨੂੰ ਅਸੀਂ ਜ਼ਿਆਦਾ ਮਨਾਉਂਦੇ ਸੀ, ਦੀਵਾਲੀ ਲਾਈਟਾਂ ਸੀ ਮਿਸ ਨਹੀਂ ਕਰਦੇ, ਗੁਰਪੁਰਬ ਮਿਸ ਹੋ ਜੇ।
ਜੀ ਬਿਲਕੁਲ। ਜੀ।
ਪਰ ਹੁਣ ਇਹ ਲਹਿਰ ਬਣੂਗੀ।
ਹੁਣ ਇਹ ਲਹਿਰ ਨੂੰ ਬਦਲਣਾ ਹੈ। ਹਾਂਜੀ, ਕਿਉਂਕਿ ਇਹ ਜਿਹੜੀ ਬਲਿਓ ਚਿਰਾਗ ਲਹਿਰ ਹੈ ਜੀ, ਇਕੱਲੀ USA ਚ ਨਹੀਂ ਆਪਾਂ ਕਰ ਰਹੇ, ਇਹ ਕੈਨੇਡਾ ਚ ਸਾਰੇ ਕੈਨੇਡਾ ਦੇ ਮੇਨ ਜਿਵੇਂ ਸਿਟੀਜ਼ ਹੈ ਨਾ ਜੀ, British Columbia, BC, Surrey, Calgary, Edmonton, Toronto, ਤੇ ਇੱਧਰ ਆਪਣੇ USA ਚ ਮਿਸ਼ੀਗਨ, ਨਿਊਯਾਰਕ, ਇੰਡੀਆਨਾ, ਫਰੈਜ਼ਨੋ, ਸਾਰੇ ਸ਼ਹਿਰਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ। ਅੱਛਾ ਜੀ। ਅੱਛਾ ਜੀ। ਜੀ।
ਆਪਾਂ ਹੁਣ ਜਿਵੇਂ ਭਾਈ ਸਾਹਿਬ ਹੁਣੀ ਕੱਲ੍ਹ ਸਿਐਟਲ ਜਾ ਕੇ ਆਏ ਨੇ, ਉੱਥੇ Nagar kirtan ਸੀਗਾ, ਉੱਥੇ ਤਕਰੀਬਨ 4000 ਤੋਂ ਉੱਤੇ ਸਾਈਨ ਅਪ ਕੀਤਾ ਹੈ ਜੀ।
ਅੱਛਾ ਜੀ। ਅੱਛਾ ਜੀ।
ਕੈਲਗਰੀ ਕੱਲ੍ਹ Nagar kirtan ਸੀਗਾ, ਉੱਥੇ 10,000 ਤੋਂ ਉੱਤੇ ਸਾਈਨ ਅਪ ਕੀਤਾ ਹੈ।
ਹੂੰ।
ਮਿਸ਼ਨ ਹੈ 1 ਮਿਲੀਅਨ ਸਾਈਨ ਅਪ ਦਾ।
ਅੱਛਾ ਜੀ, ਕਿਆ ਬਾਤ ਹੈ ਜੀ, ਬਿਲਕੁਲ।
ਹਾਂਜੀ, ਤੇ ਉਹ ਇਦਾਂ ਹੀ ਬੱਚੇ ਜਾਂਦੇ ਨੇ, ਯੂਥ ਇਹਨਾਂ ਕਰਕੇ ਬੱਚੇ ਜਾਂਦੇ ਨੇ। ਅਸੀਂ ਤਾਂ ਸਿਰਫ ਸਪੋਰਟ ਨੂੰ ਪਾਉਂਦੇ ਆ, ਇਹਨਾਂ ਨੇ ਉਹ ਜਿਹੜਾ ਅੱਗੇ ਕਰਨਾ ਆ।
ਅੱਛਾ ਜੀ। ਹਾਂ। ਜੀ।
ਤਾਂ ਹੀ ਆ ਨਾ ਜੀ, ਜੇ ਆਪਾਂ ਹੁਣ ਲਾਈਟਾਂ ਲਾਵਾਂਗੇ ਤਾਂ ਆਪਣੇ ਜਿਵੇਂ ਸਾਡੇ ਨੇਬਰ ਗੋਰੇ ਨੇ, ਮੈਕਸੀਕਨ ਨੇ, ਚਾਈਨੀਜ਼ ਨੇ, ਹੈ ਨਾ, ਤੇ ਉਹ ਅੱਡ ਅੱਡ ਕੰਟਰੀਆਂ ਤੋਂ ਆਏ ਹੋਏ ਨੇ, ਤੇ ਉਹਨਾਂ ਨੂੰ ਲਾਈਟਾਂ ਦੇਖ ਕੇ ਪੁੱਛਦਾ ਹੀ ਅਗਲਾ, ਜਿਵੇਂ ਤੁਸੀਂ ਪੁੱਛਿਆ ਸੀ ਵੀ ਗੋਰੇ ਨੂੰ ਕੀ ਮੈਸੇਜ ਦਵੋਗੇ ਤੁਸੀਂ, ਜਾਂ ਕੋਈ ਵੀ ਚਲੋ ਕਿਸੇ ਵੀ ਨੇਟਿਵ ਦਾ ਆ, ਤੇ ਉਹ ਸਾਰਿਆਂ ਨੂੰ ਜਦ ਹੁਣ ਹੌਲੀ ਹੌਲੀ ਪਤਾ ਲੱਗੂਗਾ।
ਜੀ। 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 ਬਿਲਕੁਲ, ਹਾਂਜੀ। ਜੀ।
ਗੁਰਦੁਆਰੇ ਤਾਂ ਜੇ ਆਪਾਂ Nagar kirtan ਕਰਾਂਗੇ, ਸਿਰਫ ਥੋੜ੍ਹੇ ਜਿਹੇ ਲੋਕ ਹੀ ਆਉਣਗੇ।
ਜੀ।
ਤੇ ਇਹ ਆ ਕਿ ਆਪਾਂ ਜੇ ਆਪਾਂ 100 ਕਮਿਊਨਿਟੀਆਂ 'ਚ ਰਹਿੰਦੇ ਆ, ਤਾਂ ਜੇ ਆਪਣੇ 500 ਘਰ ਨੇ ਤਾਂ 5000 ਬੰਦੇ ਨੂੰ ਪਤਾ ਲੱਗ ਗਿਆ।
ਬਿਲਕੁਲ, ਹਾਂਜੀ। ਜੀ, ਬਿਲਕੁਲ ਜੀ।
ਅਸੀਂ ਤੁਹਾਡਾ ਜੀ ਬਹੁਤ ਦਿਲੋਂ ਤਹਿ ਦਿਲੋਂ ਤੁਹਾਡਾ ਧੰਨਵਾਦ।
ਨਹੀਂ ਨਹੀਂ ਭਾਈ ਸਾਹਿਬ ਜੀ, ਇਹ ਤਾਂ ਸਾਡਾ ਫਰਜ਼ ਹੀ ਆ, ਸਾਡਾ ਵੀ ਕੰਟਰੀਬਿਊਸ਼ਨ ਆ ਵੀ ਚਲੋ ਤੁਹਾਡੇ ਨਾਲ ਸਾਡਾ ਵੀ ਯੋਗਦਾਨ ਪੈ ਜਾਏਗਾ ਕਿ ਆਪਾਂ ਇਹ ਸਾਰੀ ਜਿਹੜੀ ਗੱਲ ਆ ਪੂਰੇ ਅਮਰੀਕਾ 'ਚ ਜਾਂ ਬਾਕੀ ਵੀ ਦੁਨੀਆ 'ਚ ਰਹਿੰਦੇ ਜਿੱਥੇ ਵੀ ਇਹ ਜਿਹੜੇ ਵੀ ਇਹ ਵੀਡੀਓ ਨੂੰ ਦੇਖਣਗੇ, ਉਹ ਜ਼ਰੂਰ ਇਸ ਚੀਜ਼ ਨੂੰ ਕਰਨ ਕਿ Guru Nanak ਦੇਵ ਜੀ ਦੇ ਜਿਹੜੇ ਵੀ ਸਾਡੇ ਗੁਰੂ ਮਹਾਰਾਜ ਹੋਏ ਨੇ ਸਿੱਖੀ, ਜਿਹੜੇ 35 ਮਹਾਂਪੁਰਖ ਨੇ ਜਿੰਨੇ ਵੀ, ਉਹਨਾਂ ਦੇ ਸਾਰਿਆਂ ਦਾ ਦੇਣਾ ਬਹੁਤ ਵੱਡਾ ਆ ਤੇ ਉਹਨਾਂ ਦੇ Parkash purab ਤੇ ਸਾਨੂੰ ਇਹ ਕਰਨਾ ਚਾਹੀਦਾ।
ਹਾਂਜੀ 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 ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।